Daddy, I'm proud of you. ਜਿਵੇਂ ਤੁਸੀਂ ਕਪਿਲ ਸ਼ੋਅ ਦੇ ਵਿੱਚ ਪੰਜਾਬੀ ਵਾਲੇ ਚਿੱਬ ਕੱਢੇ ਆ ਨਾ, ਸਵਾਦ ਆ ਗਿਆ। ਜਦੋਂ ਬਾਹਰ ਲੋਕ ਕਹਿੰਦੇ ਨੇ ਨਾ ਕਿ ਇਨਸਾਨ ਹੋਵੇ ਤਾਂ ਭੱਲਾ ਸਾਹਿਬ ਵਰਗਾ ਹੋਵੇ, ਸਹੁੰ ਰੱਬ ਦੀ ਉਦੋਂ ਨਾ ਮਨ ਗਦਗਦ ਹੋ ਉੱਠਦਾ।
ਕੰਮ ਦੱਸ ਕੀ ਆ?
ਮੈਂ ਸੋਚਦਾ ਸੀ ਡੈਡ, ਮੈਂ ਗੱਡੀ ਚੇਂਜ ਕਰ ਲਾਂ।
ਬੇਟੇ, ਚ ਸੋਚਣ ਵਾਲੀ ਕਿਹੜੀ ਗੱਲ ਆ? ਕਰ ਲੈ ਚੇਂਜ, ਮੈਂ ਮਨਾ ਕਰਦਾ? ਤੂੰ ਮੇਰੇ ਵਾਲੀ ਲੈ ਲੈ, ਮੈਂ ਤੇਰੇ ਵਾਲੀ ਲੈ ਲੈਣਾ।
ਤੁਸੀਂ ਸਮਝੇ ਨਹੀਂ ਡੈਡ, ਮੈਂ ਗੱਲ ਕਰ ਰਿਹਾ ਸੀਗਾ ਕਿ ਮੈਂ ਗੱਡੀ ਨਵੀਂ ਲੈ ਲਾਂ।
ਅੱਛਾ, ਨਵੀਂ ਲੈ ਲਵਾਂ। ਤੇ ਜਿਹੜੀ ਇਸ ਵੇਲੇ ਤੇਰੇ ਕੋਲ ਆ, ਇਹਦੇ ਚ ਕੀ ਪ੍ਰੋਬਲਮ ਆ?
ਉਹ ਤਾਂ ਡੈਡ ਪੁਰਾਣੀ ਹੋ ਗਈ ਨਾ ਹੁਣ।
ਪੁਰਾਣੀ ਹੋ ਗਈ ਤੇ ਤੇਰੀ ਮਾਂ 35 ਸਾਲ ਪੁਰਾਣੀ ਆ, ਮੈਂ ਤਾਂ ਹਜੇ ਤੱਕ ਬਦਲੀ ਨਹੀਂ।
ਉਹ ਕਦੇ ਤਾਂ ਐਗਜ਼ਾਮਪਲ ਚੱਜ ਦੀ ਦੇ ਦਿਆ ਕਰੋ।
ਅੱਛਾ, ਤੇਰਾ ਮਤਲਬ ਤੇਰੀ ਮਾਂ ਚੱਜ ਦੀ ਨਹੀਂ?
ਜਦੋਂ ਗੱਲ ਕਰਨੀ ਆ ਪੁੱਠੀ ਗੱਲ ਕਰਨੀ, ਸਿੱਧਾ ਕਹਿ ਦੋ ਨਹੀਂ ਲੈ ਕੇ ਦੇਣੀ। ਬਸ ਠੀਕ ਆ, ਫਿਰ ਮੈਂ ਵੀ
ਕੀ ਮੈਂ ਵੀ
ਪੁਰਾਣੀ ਨਾਲ ਹੀ ਸਾਰ ਲੂੰ।
That's like a good boy.
ਯਾਰ ਮੰਮੀ, ਇੰਨੇ ਸਾਲ ਤੁਸੀਂ ਇਸ ਬੰਦੇ ਨਾਲ ਕੱਢ ਕਿਵੇਂ ਲਏ?
ਬੇਟੇ, ਜੇ ਮੈਂ ਨਾ ਕੱਢਦੀ, ਇਹਨਾਂ ਨੇ ਕਿਸੇ ਹੋਰ ਨੂੰ ਕੱਢ ਕੇ ਲੈ ਜਾਣਾ ਸੀ।
ਸਾਰਾ ਟੱਬਰ ਹੀ ਕਮਲਿਆਂ ਦਾ।